ਨਾ ਇਹਨੇ ਬ੍ਰੇਕ ਮਾਰੀ, ਸਿੱਧਾ ਆ ਕੇ ਵਿੱਚ ਮਾਰਤੀ ਆ ਜੇ। ਸਾਰੇ ਮਸਾਂ ਹੀ ਆਪਾਂ ਬਚ ਕੇ ਇੱਥੋਂ ਨਾ ਭੱਜ ਕੇ ਬਚੇ, ਨਹੀਂ ਤੇ ਆਪਾਂ ਸਿੱਧੀ ਉਹਨਾਂ ਨੇ ਮਾਰ ਦੇਣਾ ਸੀ ਸਾਨੂੰ ਇੱਦਾਂ।
ਉਹ police ਵਾਲਾ ਕਿਹੜੀ ਗੱਡੀ ਤੇ ਸੀ?
ਹਾਂਜੀ, ਇਹ ਸਵਿਫਟ ਗੱਡੀ ਦੇ ਆਹ ਵਾਲੀ ਗੱਡੀ ਸੀ ਜੀ ਉੱਥੇ ਆਉਂਦਿਆਂ।
ਤੇ ਕਿੰਨੀਆਂ ਐਕਟਿਵਾ ਦਾ ਗੱਡੀਆਂ ਦਾ ਨੁਕਸਾਨ ਹੋਇਆ ਵਾ?
ਤਿੰਨ ਚਾਰ ਗੱਡੀਆਂ ਘੱਟੋ ਘੱਟ ਇਹਨੇ ਸਾਰੇ ਖਤਮ ਹੀ ਕਰਤੀਆਂ।
ਤੁਹਾਨੂੰ ਕੀ ਲੱਗਦਾ ਨੇ ਮੁਲਾਜ਼ਮ ਨੇ ਨਸ਼ਾ ਨੁਸ਼ਾ ਕੋਈ ਕੀਤਾ ਸੀ?
ਹਾਂਜੀ, ਹੁਣ ਇਹਨਾਂ ਦਾ ਪਤਾ ਨਹੀਂ, ਬਾਕੀਆਂ ਦੇ ਫੋਨ ਤੇ ਲੱਗੇ, ਪਰ ਪਤਾ ਨਹੀਂ ਸਿੱਧੀ ਕੋਈ ਬ੍ਰੇਕ ਵੀ ਨਹੀਂ ਮਾਰੀ। ਮੈਂ ਵੇਖਣ ਦਿਆ ਸੀ ਤੇ ਸਿੱਧਾ ਆਈ ਜਾ ਰਿਹਾ ਸੀ ਸਾਡੇ ਵੱਲ ਤੇ ਉਹਨੇ ਬ੍ਰੇਕ ਵੀ ਨਹੀਂ ਮਾਰੀ ਤੇ ਸਿੱਧਾ ਆ ਕੇ ਮਾਰਤੀ ਵਿੱਚ।
ਅੰਮ੍ਰਿਤਸਰ ਸ਼ਹਿਰ ਦੇ ਤਰਨਤਾਰਨ ਰੋਡ ਤੋਂ ਇੱਕ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਐਕਟਿਵਾ ਸਵਾਰ ਦੋ ਮੁੰਡਿਆਂ ਵੱਲੋਂ ਕਾਰ ਸਵਾਰ police ਮੁਲਾਜ਼ਮ ਤੇ ਦੋਸ਼ ਲਾਏ ਗਏ। ਉਹਨਾਂ ਦਾ ਕਹਿਣਾ ਸੀ ਕਿ ਕਾਰ ਸਵਾਰ police ਮੁਲਾਜ਼ਮ ਬੜੀ ਤੇਜ਼ ਰਫ਼ਤਾਰ ਨਾਲ ਗੱਡੀ ਚਲਾ ਰਿਹਾ ਸੀ ਤੇ ਉਹਨਾਂ ਦੀ ਐਕਟਿਵਾ ਵਿੱਚ ਆ ਕੇ ਕਾਰ ਮਾਰੀ ਗਈ, ਜਿਸ ਦੇ ਚਲਦੇ ਉਹਨਾਂ ਦੀ ਜਾਨ ਬੜੀ ਮੁਸ਼ਕਲ ਨਾਲ ਬਚੀ ਹੈ।
ਰੂ ਕੀਤੀ ਕੋਈ ਨਸ਼ਾ ਨੁਸ਼ਾ ਕੀਤਾ police ਵਾਲੇ ਨੇ?
ਹਾਂਜੀ,
ਇਹ ਕੋਈ ਨਸ਼ਾ ਨੁਸ਼ਾ ਨਹੀਂ ਕੀਤਾ police ਵਾਲੇ ਨੇ?
ਪਤਾ ਨਹੀਂ ਜੀ, ਪਤਾ ਨਹੀਂ ਲੱਗਾ। ਹੁਣੇ ਬੜੀ ਤੇਜ਼ੀ ਨਾਲ ਭਜਾ ਕੇ ਆਇਆ ਸੀ, ਫੋਨ ਤੇ ਲੱਗਾ ਸੀ ਸ਼ਾਇਦ।
ਕਿੰਨੀਆਂ ਕੁ ਗੱਡੀਆਂ ਸੀ ਜਿਹੜੇ ਇਹਨਾਂ ਨੇ ਵਿੱਚ ਮਾਰੀਆਂ?
ਤਿੰਨ ਚਾਰ ਗੱਡੀ ਟੁੱਟ ਗਈ ਪੂਰੀ ਐਕਟਿਵਾ, ਪੂਰੀ ਖਿੱਲਰ ਗਈ ਐਕਟਿਵਾ। ਉਹ ਉੱਧਰ ਲੱਗੀ ਸਾਡੀ ਐਕਟਿਵਾ ਪੂਰੀ ਖਿੱਲਰ ਗਈ ਹੋਈ ਆ।
ਹੁਣ ਮੰਗ ਕੀ ਕਰਦੇ ਹੋ ਭਾਜੀ?
ਭਾਈ ਕੋਈ ਨਹੀਂ, ਜੋ ਹੋਵੇ ਇੰਨਾ ਜੁਰਮਾਨਾ ਤੇ ਭਰਨਾ ਹੀ ਭਰਨਾ ਵਾ। ਬਹੁਤ ਹੋਇਆ ਵਾ।
ਖਲੋਤੀ ਐਕਟਿਵਾ 'ਤੇ ਆਪਾਂ ਬੈਠੇ ਹਾਂ ਤੇ ਉੱਥੋਂ police ਵਾਲਾ ਆਇਆ ਗੱਡੀ ਲੈ ਕੇ, ਨਾ ਇਹਨੇ ਬ੍ਰੇਕ ਮਾਰੀ, ਸਿੱਧਾ ਆ ਕੇ ਵਿੱਚ ਮਾਰਤੀ ਆ ਜੇ। ਸਾਰੇ ਮਸਾਂ ਹੀ ਆਪਾਂ ਬਚ ਕੇ ਇੱਥੋਂ ਨਾ ਭੱਜ ਕੇ ਬਚੇ, ਨਹੀਂ ਤੇ ਆਪਾਂ ਸਿੱਧੀ ਉਹਨਾਂ ਨੇ ਮਾਰ ਦੇਣਾ ਸੀ ਸਾਨੂੰ ਇੱਦਾਂ।
ਉਹ police ਵਾਲਾ ਕਿਹੜੀ ਗੱਡੀ ਤੇ ਸੀ?
ਹਾਂਜੀ, ਇਹ ਸਵਿਫਟ ਗੱਡੀ ਦੇ ਆਹ ਵਾਲੀ ਗੱਡੀ ਸੀ ਜੀ ਉੱਥੇ ਆਉਂਦਿਆਂ।
ਤੇ ਕਿੰਨੀਆਂ ਐਕਟਿਵਾ ਦਾ ਗੱਡੀਆਂ ਦਾ ਨੁਕਸਾਨ ਹੋਇਆ ਵਾ?
ਤਿੰਨ ਚਾਰ ਗੱਡੀਆਂ ਘੱਟੋ ਘੱਟ ਇਹਨੇ ਸਾਰੇ ਖਤਮ ਹੀ ਕਰਤੀਆਂ।
ਤੁਹਾਨੂੰ ਕੀ ਲੱਗਦਾ ਨੇ ਮੁਲਾਜ਼ਮ ਨੇ ਨਸ਼ਾ ਨੁਸ਼ਾ ਕੋਈ ਕੀਤਾ ਸੀ?
ਹਾਂਜੀ, ਹੁਣ ਇਹਨਾਂ ਦਾ ਪਤਾ ਨਹੀਂ, ਬਾਕੀਆਂ ਦੇ ਫੋਨ ਤੇ ਲੱਗੇ, ਪਰ ਪਤਾ ਨਹੀਂ ਸਿੱਧੀ ਕੋਈ ਬ੍ਰੇਕ ਵੀ ਨਹੀਂ ਮਾਰੀ। ਮੈਂ ਵੇਖਣ ਦਿਆ ਸੀ ਤੇ ਸਿੱਧਾ ਆਈ ਜਾ ਰਿਹਾ ਸੀ ਸਾਡੇ ਵੱਲ ਤੇ ਉਹਨੇ ਬ੍ਰੇਕ ਵੀ ਨਹੀਂ ਮਾਰੀ ਤੇ ਸਿੱਧਾ ਆ ਕੇ ਮਾਰਤੀ ਵਿੱਚ।
ਉਧਰ ਇਸ ਪੂਰੇ ਮਾਮਲੇ ਤੇ police ਮੁਲਾਜ਼ਮ ਨੇ ਕੀ ਆਖਿਆ, ਤੁਸੀਂ ਆਪ ਹੀ ਸੁਣੋ।
ਬੁਲਾ ਕੇ ਨਸ਼ੇ ਨੁਸ਼ੇ ਵੀ ਕੀਤੇ ਬੰਦੇ ਤੇ ਐਕਟਿਵਾ ਤੋੜੀਆਂ, ਕੀ ਗੱਲ?
ਉਹ ਭਾਜੀ, ਨਸ਼ਾ ਨੁਸ਼ਾ ਕੋਈ ਨਹੀਂ। ਐਕਚੁਅਲੀ ਮੈਂ ਨਾ ਫੋਨ ਆਪਣਾ ਕਰਦਾ ਪਿਆ ਸੀ ਤੇ ਫੋਨ ਮੇਰੇ ਪੈਰਾਂ ਦੇ ਵਿੱਚ, ਠੀਕ ਹੈ ਜੀ, ਤੇ ਹੱਥੀ ਮੈਂ ਆਉਣ ਡਿਆ ਸੀ, ਠੀਕ ਹੈ।
ਤੇ ਗੱਡੀ ਤੇ ਆਹ ਤੇ ਗੱਡੀ ਤੇਜ਼ ਚਲਾ ਰਹੇ ਤਾਂ ਹੀ ਉਹਨਾਂ ਦਾ ਇੰਨਾ ਨੁਕਸਾਨ ਹੋਇਆ ਵਾ।
ਉਹ ਭਾਜੀ, ਮੇਰੀ ਗੱਲ ਤਾਂ ਸੁਣੋ, ਮੈਂ ਆਪਦੇ ਹੱਥ ਹੀ ਸੀ, ਠੀਕ ਹੈ ਨਾ। ਉਹ ਮੇਰਾ ਫੋਨ ਡਿੱਗ ਗਿਆ ਪੈਰਾਂ ਦੇ ਵਿੱਚ, ਠੀਕ ਹੈ ਜੀ।
ਅੱਛਾ ਜੀ।
ਉਹ ਫੋਨ ਫੜਦਿਆਂ ਫੜਦਿਆਂ ਥੱਲੇ ਧਿਆਨ ਹੋ ਗਿਆ ਜੀ, ਠੀਕ ਆ, ਤਾਂ ਹੀ ਆਪਦੇ ਹੱਥ ਤੋਂ ਇੱਧਰ ਇੰਨੀ ਆ ਗਈ ਆ। ਸੌਰੀ, ਉਹਦੇ ਲਈ ਮੈਂ ਗਲਤੀ ਮੰਨਦਾ ਆਪਣੀ।
ਉਹਨਾਂ ਦੀ ਐਕਟਿਵਾ ਵੀ ਟੁੱਟੀਆਂ, ਸੱਟ ਐਕਸੀਡੈਂਟ
ਤੇ ਹਾਂਜੀ, ਕੋਈ ਗੱਲ ਨਹੀਂ, ਜਿਹੜਾ ਹੋਇਆ ਉਹ ਮੈਂ ਸਮਝਦਾ ਆ ਗੱਲ, ਜੋ ਵੀ ਨੁਕਸਾਨ ਹੋਇਆ ਉਹਨਾਂ ਦਾ ਮੈਨੂੰ ਪਤਾ ਆ, ਗਲਤੀ ਮੇਰੀ ਆ। ਮੈਂ ਫੋਨ ਫੜਨ ਡਿਆ ਪਿਆ ਸੀ ਵਿੱਚ, ਗਲਤੀ ਮੇਰੀ ਆ।
ਕਿਹੜੀ ਜਗ੍ਹਾ ਤੇ?
ਮਿਲਦੇ ਆ ਜੀ ਕਰਮਜੀਤ ਸਿੰਘ ਗਿੱਲ ਨਾਲ ਜੀ।
ਅੱਛਾ ਜੀ।
ਹਾਂਜੀ, ਵਾਈਸ ਚੇਅਰਮੈਨ ਨੇ ਐਸਸੀ ਸੈੱਲ ਦੇ, ਤੇ ਉਹਨਾਂ ਨਾਲ ਗਨਮੈਨ ਚੱਲਦੇ ਆ।
ਮੰਨਦੇ ਹੋ ਕਿ ਤੁਹਾਡੀ ਗਲਤੀ ਹੈਗੀ ਹੈ?
ਹਾਂਜੀ ਭਾਈ, ਮੈਂ ਮੰਨਦਾ ਮੇਰੀ ਗਲਤੀ ਆ। ਮੈਂ ਫੋਨ ਫੜਨ ਲੱਗ ਗਿਆ ਪੈਰਾਂ 'ਚੋਂ ਤੇ ਉਹ ਧਿਆਨ ਜਿਹੜਾ ਪੈਰਾਂ 'ਚ ਹੋ ਗਿਆ ਸਟੀਅਰਿੰਗ ਤੋਂ ਹਟ ਕੇ, ਤੇ ਉਹ ਜਿਹੜਾ ਆ ਗੱਡੀ ਜਿਹੜੀ ਇੱਧਰ ਨੂੰ ਹੋ ਗਈ ਤਾਂ ਕਰਕੇ।
ਹਾਂ, ਨਹੀਂ, ਉਹ ਤੇਰੇ ਕੋਲ ਸਰਮਾਏਦਾਰ ਬੰਦਾ ਹੈਗਾ ਤੇਰੇ ਮਗਰ ਜਾਂ ਬਾਕੀ ਬੰਦਾ ਪਤਾ ਸਰਮਾਏਦਾਰ ਬੰਦਾ ਹੈਗਾ ਖਲੋਤਾ ਤੇਰੇ ਨਾਲ ਤੇ ਗੱਲ ਕਰੇ ਬੰਦਾ ਨੂੰ ਵੀ ਚੱਲ ਹਾਂ ਕੰਪਰੋਮਾਈਜ਼ ਤੇ ਹਾਂ ਤੇਰਾ ਕੋਈ ਬੰਦਾ ਨਹੀਂ ਵੜਨ ਡਿਆ, ਤੇਰੇ ਪਿੱਛੇ ਕੋਈ ਬੰਦਾ ਨਹੀਂ ਹੈਗਾ, ਤੇਰੇ ਪਿੱਛੇ ਕੋਈ ਬੰਦਾ ਨਹੀਂ ਹੈਗਾ ਤੇ ਤੂੰ ਮੈਨੂੰ ਨਾ ਸਮਝ ਲੱਗਣ ਦੀ।
ਐਕਟਿਵਾ ਦੋਵੇਂ ਭੰਨਤੀਆਂ, ਉਹ ਵੀ ਭੱਜ ਗਈ।
ਮਾਤਾ ਕੋਲਾ ਹਸਪੀਟਲ ਦੇ ਸਾਹਮਣੇ ਬਿਲਕੁਲ। ਹਾਂਜੀ। ਕਿੱਥੇ ਗਏ ਹੁਣ ਤੁਸੀਂ?
ਭਾਈ ਜੀ ਤੇਜ਼ ਬੜੀ ਵੀਰ ਜੀ, ਇੱਕ ਮਿੰਟ ਖਲੋ ਯਾਰ, ਗੱਲ ਤੇ ਕਰ ਲੈਣ ਦੋ, ਗੱਲ ਤੇ ਕਰ ਲੈਣ ਦੋ। ਤੇਜ਼ ਤੇ ਚਲੋ ਮੈਨੂੰ ਪਤਾ ਜਿਹੜਾ ਨੁਕਸਾਨ ਹੋਇਆ ਠੀਕ ਆ ਹਨਾ। ਮੈਂ ਆਪਣੇ ਹੱਥ ਹੀ ਭਾਜੀ, ਐਕਚੁਅਲੀ ਪਤਾ ਗੱਲ ਕੀ, ਮੇਰਾ ਗਿਰ ਗਿਆ ਹੱਥ ਥੱਲੇ।
ਮਾਰੀ police ਵਾਲੇ ਨੇ। ਮੈਂ ਭਾਜੀ ਬੱਚਿਆਂ ਦੇ ਹਿਸਾਬ ਨਾਲ।
ਖਲੋਤੀ ਐਕਟਿਵਾ 'ਤੇ ਆਪਾਂ ਬੈਠੇ ਹਾਂ ਤੇ ਉੱਥੋਂ police ਵਾਲਾ ਆਇਆ।